ਦੋਸਤੋ, ਅੱਜ ਤੁਹਾਨੂੰ ਇੱਕ ਮੈਂ ਬੇਲਪੁਰੀਆ ਨੂੰ ਮਿਲਾ ਰਿਹਾ ਵਾਂ, ਜੋ ਲੰਬੇ ਸਮੇਂ ਤੋਂ ਆਪਣੇ ਪੰਜਾਬ 'ਚ ਰਹਿੰਦਾ, ਪ੍ਰਵਾਸੀ ਆ ਇਹ। ਇਹਨੂੰ ਆਪਾਂ ਪੁੱਛਦੇ ਆਂ ਵੀ ਤੈਨੂੰ ਕੁਛ ਬਚਦਾ ਵਾ ਜਾਂ ਇਹ ਕੋਈ ਰੇਹੜੀ ਨਹੀਂ ਲਾ ਰਿਹਾ ਹੈ। ਇਹਦੇ ਕੋਲ ਕੋਈ ਰੇਹੜੀ ਨਹੀਂ ਹੈ, ਇੱਕ ਸਿਰਫ ਟੋਕਰੀ ਤੇ ਕਈ ਪਿੰਡਾਂ 'ਚ ਫਿਰਦਾ ਵਾ। ਤੇ ਆਪਾਂ ਇਹ ਤੋਂ ਅੱਜ ਜਾਣਕਾਰੀ ਲਵਾਂਗੇ ਵੀ ਤੈਨੂੰ ਇਹਦੇ ਵਿੱਚੋਂ ਕੀ ਬਚਦਾ ਤੇ ਕੀ ਇਹ ਕਮਾ ਰਿਹਾ ਇਹਦੇ ਵਿੱਚੋਂ। ਤੇ ਆਪਾਂ ਗੱਲਬਾਤ ਕਰਦੇ ਆਂ ਲਛਮਣ ਦੇ ਨਾਲ। ਸਤਿ ਸ੍ਰੀ ਅਕਾਲ ਵੀਰ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ।
ਹੋਰ ਸਭ ਠੀਕ ਠਾਕ?
ਹਾਂਜੀ, ਵਧੀਆ ਜੀ।
ਲਛਮਣ, ਮੈਨੂੰ ਇਹ ਦੱਸ, ਤੂੰ ਰਾਜਸਥਾਨ ਚੋਂ ਆਏ ਨੂੰ ਤੈਨੂੰ ਕਿੰਨਾ ਕੁ ਟਾਈਮ ਹੋ ਗਿਆ ਇੱਥੇ ਆਪਣੇ?
ਮੈਨੂੰ 35 ਸਾਲ ਹੋ ਗਿਆ ਇੱਥੇ ਆਏ ਨੂੰ।
35 ਸਾਲ ਹੋ ਗਏ?
ਹਾਂਜੀ।
18-20 ਸਾਲਾਂ ਤੋਂ ਮੈਂ ਵੀ ਤੈਨੂੰ ਜਾਣਦਾ ਵਾਂ ਤਕਰੀਬਨ। ਇੰਨੇ ਕੁ ਹੋ ਗਏ ਹੁਣ ਆਪਣਾ ਟਾਈਮ।
ਮੈਂ 15 ਸਾਲ ਉੱਥੇ ਕੈਂਪ 'ਚ ਰਿਹਾ ਸੀ, ਬੱਸ ਸਟੈਂਡ ਕੋਲੇ।
ਅੱਛਾ, ਉੱਥੇ ਕੀ ਕੰਮ ਕਰਦਾ ਸੀ?
ਇਹ ਬੇਲਪੂਰੀ ਦਾ ਹੀ ਕਰਦਾ ਸੀਗਾ।
ਉੱਥੇ ਬੇਲਪੂਰੀ ਦਾ ਹੀ ਕਰਦਾ ਸੀਗਾ?
ਹਾਂ ਜੀ।
ਹਾਂਜੀ।
ਸ਼ੁਰੂ ਸ਼ੁਰੂ 'ਚ ਮੈਂ ਇੱਥੋਂ, ਅਸੀਂ ਹਰਿਆਣੇ ਦਾ, ਪਿੱਛੇ ਸਾਡਾ ਹਰਿਆਣਾ ਹੈ।
ਅੱਛਾ, ਹਰਿਆਣਾ ਵਾ ਪਿੱਛਾ।
ਹਾਂ, ਅਸੀਂ ਇੱਥੇ ਸਾਡੇ ਦਾਦੇ ਨੇ ਇੱਥੋਂ ਜ਼ਮੀਨ ਵੇਚ ਕੇ ਰਾਜਸਥਾਨ 'ਚ ਜ਼ਮੀਨ ਲਿੱਤੀ ਸੀ।
ਠੀਕ ਆ।
ਉੱਥੇ 200 ਵਿੱਘੇ ਜ਼ਮੀਨ ਉਹਨਾਂ ਨੇ ਲਿੱਤੀ, ਸਾਡਾ ਪਿੰਡ 'ਚ ਪੂਰਾ ਤਕੜਾ ਘਰ ਸੀਗਾ।
ਓਕੇ।
ਤੇ ਫੇਰ ਕੀ ਕਰਿਆ, ਸਾਡੇ ਦੋ ਚਾਚੇ ਦਾਰੂ ਪੀਣ ਲੱਗੇ।
ਅੱਛਾ।
ਤੇ ਐਨ ਸਾਰਾ ਕੁਝ ਉਹਨੇ ਉਜਾੜਤਾ। ਫੇਰ ਮੈਂ ਇੱਕ ਜਗ੍ਹਾ ਕੀ ਕੀਤਾ, ਗੰਗਾਨਗਰ 'ਚ 250 ਰੁਪਏ ਮਹੀਨੇ 'ਚ ਦਿਹਾੜੀ ਕੀਤੀ।
ਉਹ ਕਿਹੜੇ ਸੰਨ 'ਚ?
ਉਹ ਯਾਰ।
ਚੱਲ ਉਹ ਤੁਸੀਂ ਐਂ ਦੱਸੋ।
ਇੰਨਾ ਯਾਦ ਨਹੀਂ ਮੈਨੂੰ ਕਿੰਨਾ ਕਿਹੜਾ ਸਮਾਂ ਸੀ।
ਠੀਕ ਆ। ਤੁਸੀਂ ਇਹ ਦੱਸੋ, ਤੁਸੀਂ ਬਚਪਨ ਦੇ ਵਿੱਚ ਇੱਧਰ ਆ ਗਏ ਸੀਗੇ ਜਾਂ ਕਿੰਨੀ ਕੁ ਉਮਰ?
ਨਾ, ਮੈਂ 15 ਸਾਲ ਦਾ ਆਇਆ ਸੀਗਾ ਇੱਧਰ।
15 ਸਾਲ ਦਾ ਆਪਦਾ ਘਰ-ਬਾਰ ਛੱਡ ਕੇ ਇੱਧਰ ਨੂੰ ਆ ਗਏ?
ਇੱਧਰ ਨੂੰ ਆ ਗਿਆ ਸੀ।
ਅੱਛਾ।
ਫੇਰ ਮੈਂ ਇੱਥੇ ਆ ਕੇ ਕੈਂਪ 'ਚ ਸਾਡੇ ਪਿੰਡ ਦੇ ਰਹਿੰਦੇ ਸੀ ਕੋਈ, ਉਹਨਾਂ ਕੋਲੇ ਮੈਂ ਰਿਹਾ। ਉਹਨਾਂ ਕੋਲੇ ਮੈਂ ਰਿਹਾ, ਫੇਰ ਉਹ ਕਹਿੰਦਾ ਤੂੰ ਇਹ ਬੇਲਪੂਰੀ ਦਾ ਕੰਮ ਕਰ ਲੈ।
ਅੱਛਾ ਜੀ।
ਤੇ ਮੈਂ ਕਿਹਾ ਮੈਨੂੰ ਸ਼ਰਮ ਜਿਹੀ ਮੰਨੇ, ਮੈਂ ਕਿਹਾ ਸ਼ਰਮ ਚਲੋ ਕੋਈ ਗੱਲ ਨਾ, ਸ਼ਰਮ ਕੀ ਮਾਨੇ, ਆਪਾਂ ਮੰਗ ਕੇ ਤਾਂ ਖਾਂਦੇ ਨਹੀਂ।
ਤੁਸੀਂ ਕਿਸਾਨ ਹੋ ਇੱਕ।
ਹਾਂ।
ਵੀ ਇਹ ਚੀਜ਼ ਤੋਂ ਵੀ ਸ਼ਰਮ ਮੰਨੀ ਸੀ ਕਿ ਮੈਂ ਰੇਹੜੀ ਲਿਆ।
ਹਾਂ, ਮੈਂ ਕਿਹਾ ਮੈਂ ਲਾਣੀ ਨਹੀਂ, ਤੇ ਸਾਡੇ ਕੋਈ ਪਿੰਡ ਦੇ ਆਉਂਦੇ ਸੀ।
ਠੀਕ ਆ।
ਫੇਰ ਮੈਂ ਸਾਈਡ ਤੇ ਲੁਕ ਜਾਂਦਾ ਹੁੰਦਾ ਸੀਗਾ, ਕਦੀ ਕਿੱਦਾਂ, ਕਦੀ ਕਿੱਦਾਂ।
ਵੀ ਕੋਈ ਮੈਨੂੰ ਦੇਖੇਗਾ ਕਿ ਵੀ ਕਹੂਗਾ ਵੀ ਤੂੰ ਇੱਥੇ ਰੇਹੜੀ ਲਾ ਰਿਹਾ ਹੂੰ, ਉੱਥੇ ਤੇ ਕਿਸਾਨ ਆ। ਇਹੀ ਤੋਂ ਡਰਦਾ ਸੀਗਾ।
ਹਾਂ, ਸਾਡੇ ਕੋਈ ਰਿਸ਼ਤੇਦਾਰ ਵੀ ਆਉਂਦੇ ਸੀ, ਮੈਂ ਉਹਨਾਂ ਦੇ ਸਾਹਮਣੇ ਇਹਨੂੰ ਸਾਈਡ ਤੇ ਲੁਕੋ ਕੇ ਆ ਜਾਂਦਾ ਹੁੰਦਾ ਸੀ।
ਨਹੀਂ ਲਾਉਂਦਾ ਸੀਗਾ। ਅੱਛਾ ਜੀ, ਤੁਸੀਂ ਮੈਨੂੰ ਇਹ ਦੱਸੋ ਜੀ ਲਛਮਣ ਜੀ, ਵੀ ਤੁਸੀਂ ਇੱਧਰ ਆਏ ਨੂੰ ਕਿੰਨਾ ਕੁ ਟਾਈਮ ਹੋ ਗਿਆ ਆਪਣੇ ਆਹ ਇਲਾਕੇ 'ਚ?
ਇਹ ਇਲਾਕੇ 'ਚ ਮੈਨੂੰ ਹੋ ਗਿਆ 20 ਸਾਲ।
20 ਸਾਲ ਹੋ ਗਿਆ?
ਹਾਂਜੀ।
ਤੇ ਕਿੱਥੇ, ਕਿਹੜੇ ਕਿਹੜੇ ਪਿੰਡ 'ਚ ਬੇਲਪੂਰੀ ਕਿਵੇਂ ਕਿਵੇਂ ਵੇਚਦਾ, ਉਹਦੇ ਬਾਰੇ ਥੋੜੀ ਜਾਣਕਾਰੀ।
ਉਦੋਂ ਪਿੰਡਾਂ 'ਚ ਤਾਂ ਦੇਖ ਲੈ ਹੁਣ ਸਾਰੇ ਨਾਲ ਪਿੰਡਾਂ, ਫੁੱਲਾਂ ਵਾਲਾ, ਦਾਦਾਂ ਵਾਲਾ, ਲਲਤੋਂ, ਇੱਧਰ ਖੇੜੀ ਝਮੇੜੀ, ਇੱਧਰ ਆਪਣੇ ਧਾਂਦਰਾ, ਮਾਣਕਵਾਲ, ਗਿੱਲਾਂ, ਇੱਧਰ ਸਾਰੇ ਪਿੰਡਾਂ 'ਚ ਮੈਂ ਵੇਚਦਾ। ਦੁੱਗਰੀ, ਪਹਿਲਾਂ ਦੁੱਗਰੀ ਹੁੰਦਾ ਸੀ ਮੈਂ। ਤੇ ਹੁਣ ਸਾਰੇ ਪਿੰਡਾਂ 'ਚ ਮੈਂ ਵੇਚਦਾ।
ਤੇ ਸਵੇਰੇ ਕਿੰਨੇ ਕੁ ਵਜੇ ਘਰੋਂ ਨਿਕਲ ਪੈਂਦਾ ਵਾ?
ਸਵੇਰੇ ਨਿਕਲਦਾ ਮੈਂ, ਸਵੇਰੇ 11 ਵਜੇ ਨਿਕਲਦਾ।
ਸਵੇਰੇ ਉਹ 11 ਵਜੇ ਨਿਕਲਦਾ ਤੇ ਘਰੇ 9, 9, 9:30 ਵਜੇ ਵੜਦਾ।
ਡੰਗਰਾਂ ਦਾ ਕੰਮ ਪਹਿਲਾਂ ਨਿਬੇੜ ਕੇ ਨਿਕਲਦਾ ਮੈਂ ਘਰੋਂ।
ਅੱਛਾ, ਸਵੇਰੇ?
ਹਾਂ, ਪਹਿਲੇ ਡੰਗਰਾਂ ਦਾ ਕੰਮ ਕਰ ਲੈਣਾ, ਫੇਰ ਸ਼ਾਮ ਨੂੰ ਬੇਲਪੂੜੀ ਦਾ ਕਰਦਾ।
ਬੇਲਪੂਰੀ ਦਾ।
ਫੇਰ ਸਕੂਲ ਦਾ ਕੰਮ ਕਰਕੇ, ਫੇਰ ਘਰੇ ਜਾ ਕੇ ਦੁਬਾਰਾ ਡੰਗਰਾਂ ਦਾ ਕੰਮ ਕਰਕੇ, ਫੇਰ ਮੈਂ ਬੇਲਪੂੜੀ ਲੈ ਕੇ ਆਣਾ, ਰਾਤ ਨੂੰ 9 ਵਜੇ ਤੱਕ ਵੇਚਦਾ ਹੁੰਨਾ।
ਹਾਂ, 9 ਵਜੇ ਤੱਕ ਤਾਂ ਮੈਂ ਵੀ ਤੈਨੂੰ ਦੇਖਿਆ ਘਰੇ ਜਾਂਦੇ ਨੂੰ, ਤਕਰੀਬਨ ਆਪਾਂ ਇੱਥੇ ਮਿਲਦੇ ਹੀ ਰਹੇ 9 ਕੁ ਵਜੇ ਤੱਕ ਤਾਂ। ਤੇ ਮੈਨੂੰ ਇਹ ਦੱਸ, ਜਿਹੜੀ ਤੂੰ ਟੋਕਰੀ ਇਹ ਆਪਣੀ ਇੱਕ, ਜੀ ਮੈਨੂੰ ਇਹ ਦੱਸੋ ਤੁਸੀਂ, ਇੱਕ ਤਾਂ ਆਹ ਸਿਰਫ ਇੱਕ ਟੋਕਰੀ ਆ ਇਹ।
ਹਾਂਜੀ।
ਇਹ ਟੋਕਰੀ ਤੋਂ ਤੁਹਾਡੇ ਬੱਚੇ ਪਹਿਲਾਂ ਕਿੰਨੇ ਨੇ, ਇਹ ਦੱਸੋ ਆਪਣੇ ਹੋਰ।
ਪੰਜ ਕੁੜੀਆਂ, ਇੱਕ ਮੁੰਡਾ ਹੈ।
ਅੱਛਾ ਜੀ।
ਹਾਂਜੀ।
ਸਾਰਾ ਇਹ ਤੁਸੀਂ ਆਪਣੀ ਇਹ ਟੋਕਰੀ ਤੋਂ ਤੁਸੀਂ ਘਰ ਚਲਾ ਰਹੇ ਹੋ?
ਇੱਥੋਂ ਹੀ ਚਲਾਇਆ, ਮੇਰੇ ਕਿਹੜਾ ਬਿਜ਼ਨਸ ਚੱਲਦਾ ਹੋਰ, ਇਹੀ ਹੈ ਮੇਰੇ ਤੋਂ।
ਕਿੰਨੀ ਕੁ ਦਿਹਾੜੀ ਪੈ ਜਾਂਦੀ ਹੈ? ਦਿਹਾੜੀ ਕਿੰਨੀ ਕੁ ਪੈ ਜਾਂਦੀ ਆ?
ਦਿਹਾੜੀ 1500, 2000 ਪਾ ਦੇਣਾ ਦਿਹਾੜੀ।
15, 2000 ਪਾ ਦੇਣਾ। ਬਾਕੀ ਮਿਹਨਤ ਵੀ ਹੈਗੀ, ਮਿਹਨਤ
ਬਾਕੀ ਮੇਰਾ ਸਮਾਨ ਹੀ ਪੂਰਾ ਨਹੀਂ ਹੁੰਦਾ, ਸ਼ਾਮ ਨੂੰ ਮੈਨੂੰ ਅੱਧਾ ਗਾਹਕ ਮੁੜਦੇ ਮੇਰੇ।
ਮੁੜਦੇ ਨੇ।
ਹਾਂ, ਜਿੰਨਾ ਵੀ ਮੈਂ ਬਣਾਵਾਂ, ਓਨਾ ਮੁੱਕ ਜਾ, ਦੋ ਵਾਰੀ ਮੈਂ ਲੈ ਕੇ ਆਉਣਾ ਹੁੰਨਾ।
ਠੀਕ ਆ, ਠੀਕ ਆ।
ਸਾਰਾ ਕੁਝ ਉਸ ਟਾਈਮ ਹੀ ਮੁੱਕ ਜਾਂਦਾ ਹੁੰਦਾ।
ਮੁੱਕ ਜਾਂਦਾ ਵਾ, ਠੀਕ ਆ।
ਕਿੱਦਾਂ ਬਣਾਉਂਦਾ ਬੇਲਪੂੜੀ ਮੈਂ, ਵਧੀਆ ਬਣਾਉਂਦਾ ਕਿੱਦਾਂ? ਟੇਸਟੀ ਹੁੰਦੀ ਹੈ?
ਹਾਂ।
ਕਿੰਨੀ ਟੇਸਟੀ ਹੁੰਦੀ ਹੈ?
ਬਹੁਤ ਜ਼ਿਆਦਾ।
ਹਾਂ।
ਪੈਨ ਲੈ ਲਓ ਬਈ ਉਧਰ।
ਹਾਂ, ਦੇ ਦੇਣਾ ਮੈਂ। ਬਾਕੀ
ਤੇਰੇ ਮੂੰਹੋਂ ਸੁਣਦਾ ਪਿਆ ਸੀਗਾ ਵੀ ਤੇਰਾ ਇੱਕ ਮੁੰਡਾ ਵਾ ਜਿਹੜਾ ਤੂੰ ਕਨੇਡਾ ਭੇਜਤਾ ਸੀ ਇਹੀ ਟੋਕਰੀ ਤੋਂ।
ਇੱਥੋਂ ਹੀ ਸਾਰਾ ਕੁਝ ਕਮਾਇਆ, ਦੋ ਕੁੜੀਆਂ ਦਾ ਵਿਆਹ ਕੀਤਾ ਮੈਂ।
ਇਹ ਟੋਕਰੀ ਚੋਂ?
ਹਾਂ।
ਅੱਛਾ।
ਤੇ ਮਕਾਨ ਬਣਾਇਆ ਸੀ ਤੇ ਮੁੰਡੇ ਨੂੰ ਬਾਹਰ ਭੇਜਿਆ। ਤੇ ਬਾਕੀ ਕੋਈ ਨਸ਼ੇ 'ਚ ਨਾ ਪਵੇ, ਨਸ਼ਾ ਨਹੀਂ ਹੋਵੇ ਨਾ, ਮੈਨੂੰ ਕੋਈ ਚੀਜ਼ ਦਾ ਨਸ਼ਾ ਨਹੀਂ, ਮੈਂ ਚਾਹ ਵੀ ਨਹੀਂ ਪੀਂਦਾ।
ਠੀਕ ਆ।
ਨਾ ਦਾਰੂ, ਨਾ ਮੀਟ, ਕੋਈ ਨਸ਼ਾ ਨਹੀਂ ਮੈਨੂੰ।
ਕੋਈ ਨਸ਼ਾ ਨਹੀਂ, ਉਹ ਤਾਂ ਮੈਂ ਦੇਖਦਾ, ਨਸ਼ਾ ਤਾਂ ਹੈ ਨਹੀਂ ਗਾ ਤੁਹਾਨੂੰ।
ਹਾਂ।
ਤੂੰ ਮੈਨੂੰ ਇਹ ਦੱਸ, ਕੀ ਕੀ ਪਾਇਆ ਵੀ ਬੇਲਪੂਰੀ ਚ?
ਇਹ ਦੇਖੋ, ਕੌਰਨਫਲੇਕਸ ਪਾਤੀ। ਇਹ ਫੁੱਲੀਆਂ ਪਾਤੀਆਂ।
ਓਕੇ।
ਇਹ ਮੱਠੀ ਪਾਤੀ।
ਆਹ ਮੱਠੀ ਪਾਤੀ ਵਿੱਚ।
ਤੇ ਇਹ ਪਾਤੀ ਗਿਰੀ ਤੇ ਦਾਲ। ਇਹ ਪਾਤਾ ਧਨੀਆ।
ਠੀਕ ਆ।
ਇਹ ਪਿਆਜ਼ ਤੇ ਆਲੂ।
ਪਿਆਜ਼ ਤੇ ਆਲੂ ਵਿੱਚ ਪਾਤੇ।
ਤੇ ਇਹ ਪਾਤਾ ਮਸਾਲਾ ਬੇਲਪੂੜੀ ਵਾਲਾ।
ਇਹ ਜਿਹੜਾ ਤੁਸੀਂ ਬਣਾਇਆ?
ਆਹੋ।
ਠੀਕ ਆ।
ਤੇ ਇਹ ਪਾਤਾ ਨਿੰਬੂ।
ਬਸ ਚੱਕ, ਨਿੰਬੂ ਪਾਤਾ।
ਇਹ ਨਿੰਬੂ ਪਾਤਾ। ਜਿਹਨੇ ਕੋਈ ਇਹ ਸੁੱਕੀ ਬੇਲਪੂੜੀ ਖਾਣੀ ਹੋਵੇ ਨਾ, ਨਿੰਬੂ ਪਾਤਾ ਮੈਂ।
ਹਾਂ।
ਇਹ ਸੁੱਕੀ ਖਾ ਲੈਣ।
ਠੀਕ ਆ।
ਜਿਹਨੇ ਕੋਈ ਚਟਨੀ ਵਾਲੀ ਖਾਊ, ਹਾਂ, ਉਹ ਚਟਨੀ ਪਾ ਦੇਣਾ।
ਓਕੇ।
ਬਾਕੀ ਸਾਰੇ ਖਾਂਦੇ ਹੀ ਹੈ, ਟੇਸਟ ਦਾ ਤਾਂ ਸਭ ਨੂੰ ਪਤਾ ਹੀ ਹੈ ਕਿੱਦਾਂ ਦੀ ਬਣਾਨਾ, ਕਿਵੇਂ, ਤੁਹਾਡੀ ਵੀ ਖਾਧੀ ਹੋਈ ਹੈ।
ਬਹੁਤ ਵਧੀਆ ਬਣਾਉਂਦਾ ਵਾ।
ਹਾਂ, ਬਾਕੀ ਇਹਨੇ ਖਾਣ 'ਚ ਪਤਾ ਲੱਗਦਾ ਹੈ, ਨੇੜੇ ਨੇੜੇ ਪਿੰਡਾਂ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਹੈ ਬੇਲਪੂੜੀ ਕਿਵੇਂ ਬਣਾਨਾ ਮੈਂ।
ਕਿਵੇਂ ਬਣਾਉਂਦਾ ਬਾਈ।
ਛੋਟੇ ਛੋਟੇ ਬੱਚਿਆਂ ਨੂੰ ਮੈਂ ਬੇਲਪੂੜੀ ਖਵਾਉਂਦਾ ਸੀ, ਹੁਣ ਅੱਜ ਵੱਡੇ ਵੱਡੇ ਹੋ ਗਏ। ਤੇ ਬਾਕੀ ਹੁਣ ਤੁਸੀਂ ਦੇਖੋ ਖਾ ਕੇ ਮੈਂ ਕਿੱਦਾਂ ਦੀ ਬਣਾਨਾ।
ਠੀਕ ਆ।
ਤੁਸੀਂ ਖਾਓਗੇ? ਮਿਰਚ ਮੁਰਚ ਪਾਵਾਂ?
ਹਾਂ, ਮਿਰਚ ਪਾ ਦੇ ਵਿੱਚ, ਮਿਰਚ ਪਾ ਦੇ, ਥੋੜ੍ਹੀ ਚਟਨੀ ਪਾ ਵਿੱਚ।
ਬਾਕੀ ਕਹਿੰਦੇ ਪੰਜਾਬ 'ਚ ਕਿਉਂ ਕੁਛ ਨਹੀਂ, ਕਿਉਂ ਬਹੁਤ ਕੁਛ ਹੈ ਪੰਜਾਬ 'ਚ, ਇੰਨਾ ਹੈਗਾ, ਅਸੀਂ ਇਹਨੇ ਸਾਰਾ ਕੁਛ ਪੰਜਾਬ 'ਚੋਂ ਹੀ ਕੀਤਾ।
ਯਾਨੀ ਪੰਜਾਬ ਨੇ ਹੁਣ ਬਹੁਤ ਕੁਝ ਦੇਤਾ ਵਾ।
ਬਹੁਤ ਵਧੀਆ, ਮੇਰਾ ਤਾਂ ਜੀ ਇੱਥੇ ਹੀ ਲੱਗਦਾ ਹੈ। ਬਾਕੀ ਇਹਨੇ ਸਾਰੇ ਨੂੰ ਮੈਂ ਮੇਰਾ ਆਪਣਾ ਧਰਮ ਤੋਂ ਮੰਨਦਾ, ਪਰ ਮੈਨੂੰ ਸਾਰੇ ਤੋਂ ਵਧੀਆ ਮੈਂ ਮੰਨਦਾ ਨਾ। ਗੁਰਦੁਆਰਾ ਸਾਹਿਬ ਹੋਇਆ, ਸਾਰੇ ਮੈਨੂੰ, ਸਾਰੇ ਪੰਜਾਬੀਆਂ ਨੂੰ ਵਧੀਆ ਮੰਨਦਾ ਮੈਂ।
ਠੀਕ ਆ।
ਹਾਂ, ਮੇਰੇ ਤੋਂ ਅੱਜ ਤੱਕ ਕਿਸੇ ਨੇ ਮੈਨੂੰ ਇਹ ਨਹੀਂ ਕਿਹਾ, ਮੈਨੂੰ ਕੋਈ ਕਿਸੇ ਨੇ ਗਾਲ ਵੀ ਨਹੀਂ ਕੱਢੀ। ਮੇਰੇ ਨਾਲ ਤਾਂ ਸਾਰੇ ਪਿਆਰ ਹੈ, ਇੰਨਾ ਪਿਆਰ ਹੈ, ਬਹੁਤ ਜ਼ਿਆਦਾ।
ਜਿੰਨਾ ਸਾਰਿਆਂ ਕੋਲੇ ਪਿਆਰ ਹੋਵੇ। ਪਤਾ ਹੀ ਹੈ ਸਾਰਿਆਂ ਨੂੰ, ਇੰਨਾ ਵਧੀਆ ਪਿਆਰ ਹੈ।
ਸਾਹਿਬ ਜੀ ਨੂੰ ਪੁੱਛੋ ਕਿਵੇਂ ਲੱਗਦੀ ਹੈ, ਸਵਾਦ ਬਣਦੀ ਕਿ ਨਹੀਂ?
ਬੇਲਪੂਰੀ ਖਾ ਕੇ ਤੁਸੀਂ ਦੇਖੋ ਕਿੱਦਾਂ ਦੀ ਬਣੂ।
ਕਿਵੇਂ ਦਵਿੰਦਰ, ਬੇਲਪੂਰੀ ਕਿੱਦਾਂ ਬਣਦੀ ਹੈ? ਇਹ ਚੈੱਕ ਕਰੋ।
ਮੁੰਡਿਆ, ਕਿਵੇਂ ਲੱਗਦੀ ਬੇਲਪੂਰੀ ਬਾਈ?
अरे, मैंने हर जगह पे खाया है, अंकल के जैसे भेलपूरी मैंने कहीं पे नहीं खाई।
ਅੱਛਾ।
अंकल की भेलपूरी में जो स्वाद है वो कहीं नहीं है।
ਇਹ ਜਹਾਂ ਦਿਖੇ ਮੈਨੂੰ ਜਹਾਂ ਢੂੰਡਦਾ ਫਿਰਦਾ, ਜਹਾਂ ਮਿਲਿਆ ਉੱਥੇ ਆ ਜਾਵੇਂ।
ਇਹ ਵਿੱਚ ਪਿਆਰ ਪਾ ਦਿੰਦਾ ਨਾ, ਤਾਂ ਤੁਹਾਨੂੰ ਖਿੱਚਦਾ ਪਿੱਛੇ ਆਪਦੇ ਪਿਆਰ ਪਿੱਛੇ।
ਪਿਆਰ ਤਾਂ ਸਾਰਿਆਂ ਨੂੰ ਰੱਖਣਾ ਹੀ ਪੈਂਦਾ ਹੈ, ਪਿਆਰ ਬਿਨਾਂ ਕੁਝ ਨਹੀਂ ਹੈ। ਕੰਮ ਜਿਹੜਾ ਕਰੋ, ਲੜਾਈ 'ਚ ਕੀ ਹੈ, ਪਿਆਰ 'ਚ ਹੀ ਹੈ ਸਾਰਾ ਕੁਝ।
ਬਿਲਕੁਲ, ਬਿਲਕੁਲ, ਬਿਲਕੁਲ। ਵਿਆਹ ਸ਼ਾਦੀ ਮਿਲ ਜਾਂਦਾ ਵਾ ਬੇਲਪੂਰੀ ਲਾਉਣ?
ਉਹ ਤਾਂ ਅੱਡ ਹੁੰਦਾ ਫੇਰ।
ਨਹੀਂ, ਵੈਸੇ ਮਿਲ ਜਾਂਦਾ ਹੋਣਾ ਵਾ।
ਹਾਂ, ਆਰਡਰ ਆ ਜਾਂਦਾ ਕਈ।
ਹਾਂ, ਉਹ ਵੀ ਆ ਜਾਂਦਾ ਵਾ। ਤੇਰੇ ਕੋਲ ਮੁੰਡੇ ਆਉਂਦੇ ਨੇ, ਮੈਂ ਲੰਬੇ ਸਮੇਂ ਤੋਂ ਦੇਖਦਾ ਵਾਂ, ਕੋਈ ਧਾਂਦਰੇ ਦਾ ਆਉਂਦਾ, ਕੋਈ ਕਿੱਥੇ ਦਾ ਆਉਂਦਾ ਵਾ। ਬੇਲਪੂਰੀ ਤੇਰੀ ਬਹੁਤ ਮਸ਼ਹੂਰ ਆ ਵੀ ਕਹਿੰਦੇ ਬੇਲਪੂਰੀ ਖਾਣੀ ਆ, ਲਛਮਣ ਤੋਂ ਹੀ ਖਾਣੀ ਆ।
ਸਾਰੇ ਆਉਂਦੇ ਧਾਂਦਰੇ ਦੇ।
ਇਹ ਚ ਪਾਉਣਾ ਇਹ ਜੀ ਕਿਹੜੀ ਚੀਜ਼ ਆ ਜਿਹੜੀ ਤੇਰੀ ਬੇਲਪੂਰੀ ਤੱਕ ਹੀ ਆਉਂਦੇ ਨੇ? ਇਹ ਕੋਈ ਗੁਣ ਹੈ ਇਹ ਚ?
ਇਹ ਚ ਗੁਣ ਹੀ ਹੈ, ਮੇਰੇ ਹੱਥ ਦਾ ਗੁਣ ਹੈ, ਮੇਰਾ ਪਿਆਰ ਹੈਗਾ।
ਹਾਂ, ਪਿਆਰ।
ਕਿਸੇ ਨਾਲ ਲੜਦਾ ਨਹੀਂ।
ਹਾਂ, ਬਿਲਕੁਲ।
ਸਭ ਤੋਂ ਮਿੱਠਾ ਬੋਲੋ, ਜੇ ਕੋਈ ਮਾੜਾ ਹੈ ਤਾਂ ਉਹਦੇ ਨਾਲ ਅਸੀਂ ਬਸ ਜ਼ਿਆਦਾ।
ਤੇ ਹੁਣ ਤੇਰਾ ਮੁੰਡਾ ਕੈਨੇਡਾ ਚਲੇ ਗਿਆ ਵਾ?
ਹਾਂ, ਮੁੰਡਾ ਗਿਆ।
ਕਿੰਨਾ ਕੁ ਟਾਈਮ ਹੋ ਗਿਆ?
ਮੁੰਡੇ ਨੂੰ ਹੋ ਗਿਆ ਸਾਲ, ਸਵਾ ਸਾਲ ਹੋ ਗਿਆ।
ਸਾਲ ਤੋਂ ਸਵਾ ਸਾਲ ਹੋ ਗਿਆ ਵਾ। ਤੇ ਉੱਥੇ ਹੁਣ ਸੈੱਟ ਆ ਉਹ ਮੁੰਡਾ?
ਬਹੁਤ ਵਧੀਆ ਸੈੱਟ ਹੈ ਪੂਰਾ।
ਅੱਛਾ। ਹੁਣ ਪੰਜਾਬ ਦੇ ਵਿੱਚ ਮੈਂ ਤੇਰੇ ਮੂੰਹ ਇਹ ਵੀ ਸੁਣਿਆ ਸੀਗਾ ਵੀ ਤੂੰ ਇਹ ਕਹਿੰਦਾ ਸੀ ਵੀ ਮੈਂ ਵਾਪਸ ਵੀ ਜਾਣਾ ਵਾ, ਉੱਥੇ ਹੀ ਜਾਣਾ ਵਾ।
ਹਾਂ, ਉਹ ਤਾਂ ਮੈਂ ਕਰਦਾ ਹਾਂ ਬਈ, ਜਿੰਨੇ ਦਿਨ ਆਪਾਂ ਕਿੰਨੇ ਦਿਨ ਹੋਇਆ, ਓਨੇ ਦਿਨ ਤਾਂ ਕਰਨਾ ਹੈ, ਫਿਰ ਤਾਂ ਵਾਪਸ ਮੁੜਨਾ ਹੀ ਹੈ। ਅਸੀਂ ਇੱਥੇ ਰਹਿਣਾ ਹੀ ਨਹੀਂ, ਵਾਪਸ ਤਾਂ ਜਾਣਾ ਹੀ ਹੈ।
ਯਾਨੀ ਤੁਸੀਂ ਪ੍ਰਵਾਸੀ, ਜਿਵੇਂ ਕਹਿਣ ਦਾ ਮਤਲਬ ਵੀ ਇੱਥੇ ਮੈਂ ਕੰਮ ਆਪਦਾ ਕਰਕੇ ਹੁਣ ਜਾ ਕੇ ਆਪਦੀ ਜ਼ਮੀਨ ਦੀ ਖੇਤੀਬਾੜੀ ਉੱਥੇ ਹੀ ਕਰਨੀ ਹੈ?
ਉੱਥੇ ਹੀ ਕਰਨੀ ਹੈ, ਫਿਰ ਮੈਂ ਬੁਢਾਪਾ ਉੱਥੇ ਹੀ ਕੱਟਣਾ ਹੈ।
ਬੁਢਾਪਾ ਉੱਥੇ ਹੀ ਕੱਟਣਾ ਵਾ। ਤੇ ਹੁਣ ਜਿਵੇਂ ਇੱਥੇ ਤੇਰਾ ਲੰਬਾ ਸਮਾਂ ਬੀਤ ਗਿਆ ਵਾ, ਉੱਥੇ ਜਾਣ ਨੂੰ ਤੇਰਾ ਜੀ ਕਰਿਆ ਹੋਊਗਾ?
ਜੀ ਤਾਂ ਨਹੀਂ ਕਰੂੰ, ਬੈਠੇ ਕੀ ਕਰੂੰਗਾ ਉੱਥੇ, ਫਿਰ ਜਾਣਾ ਤਾਂ ਉੱਥੇ ਹੀ ਨੇ।
ਜਾਣਾ ਤਾਂ ਉੱਥੇ ਹੀ ਆ, ਹਾਂ।
ਹਾਂ, ਜੀ ਤਾਂ ਲਾਣਾ ਹੀ ਪੈਂਦਾ ਕੋਈ ਜਗ੍ਹਾ। ਉਹ ਆਪਾਂ ਜੇ ਕੈਨੇਡਾ ਮੁੰਡਿਆਂ ਨੂੰ ਭੇਜਦੇ ਹਾਂ, 30-30 ਲੱਖ ਰੁਪਏ ਲਾ ਕੇ ਭੇਜਦੇ ਹਾਂ, ਫਿਰ ਜੀ ਤਾਂ ਉਹਨਾਂ ਨੂੰ ਲਾਣਾ ਹੀ ਪੈਣਾ ਹੈ।
ਹਾਂ, ਹੁਣ ਤੂੰ ਮੁੰਡੇ ਦੇ ਕਿੰਨਾ ਲੱਗ ਗਿਆ? 30 ਲੱਖ ਰੁਪਏ ਲੱਗ ਗਿਆ। 30 ਲੱਖ ਜਾਣੀ ਇਹ ਟੋਕਰੀ ਚੋਂ ਹੀ ਕਮਾ ਕੇ ਕਰ ਕੁਰ ਕੇ ਜਾਣੀ।
ਇੱਥੇ ਹੀ ਮਤਲਬ ਕਿ ਕੋਈ ਨਸ਼ਾ ਨਾ ਕਰੇ, ਜੇ ਨਸ਼ਾ ਕਰੇ ਨਾ, ਸਾਡਾ ਘਰ ਨਸ਼ਾ ਚੋਂ ਬਰਬਾਦ ਹੋਇਆ। ਨਸ਼ਾ ਇੰਨਾ ਸਾਡੇ ਪਹਿਲਾ ਘਰ ਸੀਗਾ ਪਿੰਡ 'ਚ, ਜਿਹਨੂੰ ਮਰਜ਼ੀ ਪੁੱਛ ਲਿਓ, ਇੱਥੇ ਸਾਡੇ ਪਿੰਡ ਦੇ ਰਹਿੰਦੇ ਵੀ ਹੈ ਕੋਈ, ਉਹਨਾਂ ਨੂੰ ਵੀ ਪੁੱਛ ਲਿਓ ਭਾਵੇਂ। ਤੇ ਸਾਡੇ ਦੋ ਚਾਚਿਆਂ ਨੇ ਸਾਰਾ ਉਜਾੜਤਾ ਨਸ਼ਾ ਕਰਕੇ, ਸਾਡੇ ਕੱਖ ਨਹੀਂ ਸੀ, ਸਾਡੇ ਹਿੱਸੇ ਦੀ ਜ਼ਮੀਨ ਬਚੀ।
ਬਈ ਨਸ਼ੇ ਤੋਂ ਪਰੇ ਰਵੋ, ਪੰਜਾਬ ਦੇ ਵਿੱਚ ਸਾਰਾ ਕੁਝ ਹੀ ਹੈਗਾ, ਜੇ ਬੰਦਾ ਇੱਥੇ ਹੀ ਜੇ ਮਿਹਨਤ ਕਰੇ ਤਾਂ ਬਹੁਤ ਕੁਛ ਆ।
ਉਹ ਇੱਥੇ ਤੋਂ ਬੜੇ ਆਪਾਂ ਜੇ ਜ਼ਮੀਨ ਦੇ ਵੀ ਐਵੇਂ ਨਹੀਂ ਹੁੰਦਾ, ਤੁਹਾਨੂੰ ਪਤਾ ਹੈ, ਹਰੇਕ ਵੀ ਕਰ ਲੇ, ਜੇ ਖੇਤੀਬਾੜੀ ਕਰੇ, ਕੋਈ ਵੀ ਕਰ ਲੇ, ਇਹਦੇ ਵਿੱਚ ਬਹੁਤ ਮਿਹਨਤ ਕਰਨੀ ਪੈਂਦੀ ਹੈ।
ਇਹ ਕੰਮ ਮਿਹਨਤ ਹੈਗੀ ਹੈ, ਮਿਹਨਤ ਤਾਂ ਉੱਥੇ ਵੀ ਜਾ ਕੇ ਕਰਦੇ ਆ, ਉੱਥੇ ਬਰਫ਼ ਪੈਂਦੀ ਹੈ, ਬਰਫ਼ 'ਚ ਵੀ
2-2 ਫੁੱਟ ਜ਼ਮੀਨ ਦੇ ਵਿੱਚ ਵੜਾਂਗੇ ਨਾ, ਤਾਂ ਖੇਤੀ ਦੇ ਵਿੱਚ ਹੋਊਗਾ।
ਬਿਲਕੁਲ, ਬਿਲਕੁਲ।
ਹਾਂ, ਏਦਾਂ ਆਪਾਂ ਬਾਹਰ-ਬਾਹਰ ਫਿਰਨ ਨਾਲ ਖੇਤੀ ਵੀ ਨਹੀਂ ਹੁੰਦੀ, ਇਹਨੂੰ ਵੀ ਬਹੁਤ ਸਾਂਭਣੀ ਪੈਂਦੀ ਹੈ।
ਸਾਂਭਣੀ ਪੈਂਦੀ ਆ। ਤੁਸੀਂ ਜਿੱਥੇ ਹੁਣ ਆਪਣਾ ਸਟੇਸ਼ਨ ਆ, ਰੇਲਵੇ ਸਟੇਸ਼ਨ, ਉੱਥੇ ਵੀ ਜਾਂਦੇ ਹੋ?
ਰੇਲਵੇ ਸਟੇਸ਼ਨ ਵੀ ਵੇਚਦਾ, ਇੱਥੇ ਫਲੈਟਾਂ ਕੋਲੇ ਵੀ, ਇੱਥੇ ਹੀ ਹੁੰਨਾ, ਮੁੰਡਿਆਂ ਨੂੰ ਸਾਰਿਆਂ ਨੂੰ ਪਤਾ ਹੈਗਾ ਮੈਨੂੰ, ਫਿਰ ਤੇ ਫੋਨ ਕਰ ਕਰਕੇ ਆ ਜਾਂਦੇ ਆ ਸਾਰੇ।
ਆ ਜਾਂਦੇ ਨੇ ਮੁੰਡੇ ਤੇਰੇ ਕੋਲੇ, ਹਨਾ? ਤੇ ਕੋਈ ਆਪਣੇ ਮੈਸੇਜ ਦੇਣਾ ਚਾਹੁੰਦੇ ਆਪਣੀ ਨਵੀਂ ਪੀੜ੍ਹੀ ਨੂੰ ਵੀ ਇੱਥੇ ਕੰਮ ਕਰਨਾ ਚਾਹੀਦਾ ਜਾਂ ਬਾਹਰ ਜਾਣਾ ਚਾਹੀਦਾ, ਕਿਵੇਂ ਆ?
ਉਹ ਤਾਂ ਕੰਮ ਜਿੱਥੇ ਮਰਜ਼ੀ ਕਰੋ, ਮਿਹਨਤ ਕਰੋ, ਕੋਈ ਨਸ਼ਾ ਨਾ ਕਰੋ, ਕੰਮ ਜਿੱਥੇ ਜੀ ਕਰੇ ਉੱਥੇ।
ਜਿਵੇਂ 25-30 ਲੱਖ ਰੁਪਏ ਲਾਉਂਦੇ, 25-30 ਲੱਖ ਰੁਪਏ ਜੇ ਇੱਥੇ ਲਾ ਕੇ ਕੰਮ ਚਲਾ ਲਈਏ?
ਵਧੀਆ ਚਲਾ ਲਿਓ। ਮੈਂ ਤਾਂ ਮੁੰਡੇ ਨੂੰ ਕਿਹਾ ਸੀਗਾ, ਮੈਂ ਕਿਹਾ ਚਲਾ ਲੈ, ਕਹਿੰਦਾ ਨਹੀਂ, ਮੈਨੂੰ ਇੱਕ ਵਾਰੀ ਜਾਣ ਦਿਓ ਤੁਸੀਂ, ਫੇਰ ਚਲਾ ਲਿਓ।
ਯਾਨੀ ਹੁਣ ਨਵੀਂ ਪੀੜ੍ਹੀ ਦੀ ਸੋਚ ਇਹ ਹੋ ਗਈ ਅਸੀਂ ਬਾਹਰ ਜਾਣਾ ਵਾ।
ਹਾਂ।
ਇਹ ਇਕੱਲਾ ਪੰਜਾਬੀਆਂ ਦੇ ਵਿੱਚ ਨਹੀਂ ਵੀ, ਯਾਨੀ ਪ੍ਰਵਾਸੀ ਵੀ ਸੋਚਦੇ ਵੀ ਅਸੀਂ ਕਨੇਡਾ ਅਮਰੀਕਾ ਚਲੇ ਜਾਈਏ।
ਮੈਂ 10 ਸਾਲ ਬਾਅਦ ਉਹਨੂੰ ਬੁਲਾ ਲੂੰਗਾ, ਇੱਥੇ ਕੰਮ ਥੋੜੇ ਘਣੇ ਪੈਸੇ ਕਮਾ ਲੂਗਾ, ਫਿਰ ਇੱਥੇ ਹੀ ਮੈਂ ਖੋਲ ਲਿਆਂਗਾ ਕੰਮ।
ਯਾਨੀ ਤੇਰਾ ਮਤਲਬ ਇਹ ਹੈ ਵੀ ਉੱਥੇ ਪੜ੍ਹ ਲਿਖ ਕੇ ਆਪਦਾ ਜਿਹੜਾ ਕੋਈ ਕਰਨਾ ਕਰ ਲਵੇ 10 ਸਾਲ ਤੱਕ, ਵੀ 10 ਸਾਲਾਂ ਤੋਂ ਬਾਅਦ ਇੱਥੇ ਹੀ ਸੱਦ ਲੈਣਾ।
ਹਾਂ, ਇਹੀ ਕਰਨਾ ਮੈਂ।
ਠੀਕ ਆ। ਦੋਸਤੋ, ਆਪਾਂ ਇਹਨਾਂ ਨਾਲ ਗੱਲ ਬਾਤ ਕੀਤੀ ਸੀ ਬੇਲਪੁਰੀਆ ਨਾਲ, ਇਹਨਾਂ ਨੇ ਆਪਣੀ ਜਾਣਕਾਰੀ ਦਿੱਤੀ ਤੇ ਇਹ ਜਾਣਕਾਰੀ ਤੁਸੀਂ ਤਕਰੀਬਨ ਇਹ ਬੇਲਪੁਰੀਆ ਨੂੰ ਜਾਣਦੇ ਹੀ ਹੋਵੋਗੇ ਤਕਰੀਬਨ। ਇਹ ਆਪਣਾ 18-20 ਸਾਲ ਤੋਂ ਤਾਂ ਮੈਂ ਹੀ ਜਾਣਦਾ ਮੈਂ ਇਹਨੂੰ।
ਸਾਰੇ ਜਾਣਦੇ ਹੀ ਹੋਣੇ ਇੱਥੇ।
ਹਾਂ, ਜਾਣਦੇ ਹੀ ਹੋਣੇ ਆ। ਤੇ ਦੋਸਤੋ, ਮੈਂ ਇੱਕ ਮੈਸੇਜ ਇਹ ਦੇਣਾ ਚਾਹੁੰਦਾ ਮੈਂ, ਇੱਥੇ ਹੀ ਜੇ ਆਪਾਂ ਕਰਾਂਗੇ ਸਾਰਾ ਕੁਝ ਇੱਥੇ ਹੀ ਆ, ਵੀ ਜੇ 25-25, 30 ਲੱਖ ਰੁਪਏ ਲਾ ਕੇ ਬਾਹਰ ਜਾ ਰਹੇ ਆ, ਵੀ ਉਹਦੇ ਬਿਹਤਰ ਆਪਾਂ ਪੰਜਾਬ 'ਚ ਕੋਈ ਨਾ ਕੋਈ ਕੰਮ ਤੋਰ ਲਈਏ 25-30 ਲੱਖ ਰੁਪਏ ਲਾ ਕੇ। ਤੇ ਚਲੋ ਮਿਲਦੇ ਆ ਅਗਲੀ ਵੀਡੀਓ ਤੱਕ, ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।